ਮੈਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਬਿਆਨ ਸੁਣਿਆ ਵਾ। ਉਹ ਮੇਰਾ ਖਿਆਲ ਬਿਹਾਰ ਦੇ ਵਿੱਚ ਬੋਲ ਰਹੇ ਸੀ ਔਰ ਬਿਹਾਰ ਦੇ ਲੋਕਾਂ ਨੂੰ ਭੜਕਾ ਰਹੇ ਸੀਗੇ। ਬੜੇ ਅਫਸੋਸ ਦੀ ਗੱਲ ਹੈ ਕਿ ਇਸ ਲੈਵਲ ਦਾ ਇੱਕ ਸੀਨੀਅਰ ਆਗੂ ਦੇਸ਼ ਦਾ ਪ੍ਰਧਾਨ ਮੰਤਰੀ, ਉਹ ਕਹਿ ਰਿਹਾ ਵਾ ਕਿ ਪੰਜਾਬ ਚੋਂ ਇੱਕ ਸ਼ਾਹੀ ਕਾਂਗਰਸ ਦਾ ਲੀਡਰ। ਪਹਿਲੀ ਗੱਲ ਤਾਂ ਮੈਂ ਕੋਈ ਸ਼ਾਹੀ ਨਹੀਂਗਾ, ਮੈਂ ਤਾਂ ਇੱਕ ਸਧਾਰਨ ਨਾਰਮਲ ਇਨਸਾਨ ਹਾਂ ਤੇ ਨਾਰਮਲ ਪੋਲਿਟਿਕਸ ਕਰਦਾ। ਦੂਸਰੀ ਗੱਲ, ਉਹ ਕਹਿ ਰਹੇ ਕਿ ਪੰਜਾਬ में बिहारियों को कांग्रेस ने आने से मना कर दिया है। ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਇਹ ਕਹਿ ਰਿਹਾ ਕਿ ਜਿੰਨੇ ਵੀ ਗੈਰ ਪੰਜਾਬੀ ਨੇ, ਉਹ ਪੰਜਾਬ ਵਿੱਚ ਜੀ ਸਦਕੇ ਆਉਣ, ਆਪਣੀ ਮਿਹਨਤ ਕਰਨ, ਮੁਸ਼ੱਕਤ ਕਰਨ, ਪੈਸੇ ਕਮਾਉਣ ਔਰ ਆਪਣੇ ਪਰਿਵਾਰਾਂ ਨੂੰ ਪਾਲਣ। ਸਾਨੂੰ ਕੋਈ ਮੁਸ਼ਕਲ ਨਹੀਂ ਗੀ। ਸਾਨੂੰ ਮੁਸ਼ਕਲ ਇਹ ਆ ਕਿ ਜਦੋਂ ਗੈਰ ਪੰਜਾਬੀ ਸਾਡੇ ਪੰਜਾਬ ਦੀਆਂ ਨੌਕਰੀਆਂ ਲੈ ਜਾਂਦੇ ਨੇ, ਕਿਉਂਕਿ ਭਗਵੰਤ ਮਾਨ ਜਿਹੜਾ ਸ਼ੋਰ ਮਚਾ ਰਿਹਾ ਕਿ ਮੈਂ 40,000 ਨੌਕਰੀ ਦਿੱਤੀ ਆ। ਮੈਂ 300 ਪਿੰਡਾਂ ਵਿੱਚ ਜਾ ਕੇ ਆਇਆ। ਮੈਂ 300 ਪਿੰਡਾਂ 'ਚ ਪੁੱਛਿਆ ਕਿ ਤੁਹਾਨੂੰ ਨੌਕਰੀਆਂ ਮਿਲੀਆਂ? ਮੈਨੂੰ ਲੋਕੀ ਹੱਥ ਮਾਰ ਕੇ ਕਹਿੰਦੇ ਨੇ ਕਿ ਸਾਡੇ ਪਿੰਡ ਕੋਈ ਨੌਕਰੀ ਨਹੀਂ ਮਿਲੀ। ਤੇ ਮੈਂ ਇਸ ਕਰਕੇ ਇੱਕ ਬਿੱਲ ਪੇਸ਼ ਕੀਤਾ ਹੋਇਆ, ਪ੍ਰਾਈਵੇਟ ਮੈਂਬਰਸ ਬਿੱਲ, ਜਿਹੜਾ ਕਿ ਕੁਲਤਾਰ ਸੰਧਵਾਂ ਨੂੰ ਜਨਵਰੀ 2023 ਦਾ ਦਿੱਤਾ ਹੋਇਆ। ਮੈਂ ਉਹਦੇ 'ਚ ਮੰਗ ਕੀ ਕੀਤੀ ਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਜਿਹਦੇ ਵਿੱਚ ਕੋਈ ਵੀ ਆਦਮੀ ਜਦੋਂ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ, ਉਹ ਜ਼ਮੀਨ ਖਰੀਦਣਾ ਚਾਹੁੰਦਾ, ਉਹ ਵੋਟਰ ਬਣਨਾ ਚਾਹੁੰਦਾ, ਉਹ ਨੌਕਰੀ ਕਰਨਾ ਚਾਹੁੰਦਾ, ਉਹ ਸਟੇਟ ਵੱਲੋਂ ਲਾਈਆਂ ਹੋਈਆਂ ਸ਼ਰਤਾਂ ਪੂਰੀਆਂ ਕਰੇ, ਜਿਵੇਂ ਹਿਮਾਚਲ ਪ੍ਰਦੇਸ਼ ਨੇ ਜਿਹੜੀਆਂ ਸ਼ਰਤਾਂ ਲਾਈਆਂ। ਮੈਂ ਉਸੇ ਦੇ ਘੋਖ ਕਰਕੇ ਇਹ ਸਪੀਕਰ ਵਿਧਾਨ ਸਭਾ ਕੋ ਬਿੱਲ ਦਿੱਤਾ ਹੋਇਆ। ਔਰ ਅਗਰ ਇਸ ਤਰ੍ਹਾਂ ਨਾਲ ਹੋਵੇਗਾ, ਸਾਨੂੰ ਕੋਈ ਇਤਰਾਜ਼ ਨਹੀਂਗਾ, ਲੇਕਿਨ ਮੇਰੇ ਖਿਲਾਫ ਪ੍ਰੋਪੇਗੈਂਡਾ ਇਹ ਬਣਾਇਆ ਜਾ ਰਿਹਾ ਵਾ ਕਿ ਜਿਵੇਂ ਕਿ ਮੈਂ ਯੂਪੀ ਤੇ ਬਿਹਾਰ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਹਾਨੂੰ ਪੰਜਾਬ 'ਚ ਆਉਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਪਹਿਲੀ ਗੱਲ ਤਾਂ ਮੈਂ ਨਾ ਬਿਹਾਰ ਕਿਹਾ ਸ਼ਬਦ, ਨਾ ਮੈਂ ਯੂਪੀ ਕਿਹਾ। ਕੁਝ ਅਖਬਾਰਾਂ ਨੇ ਵੀ ਪਹਿਲਾਂ ਚੰਦ ਦਿਨ ਲਿਖਿਆ, ਮੇਰੇ ਵਿਰੋਧੀਆਂ ਨੇ ਵੀ ਮੇਰੇ ਤੇ ਇਦਾਂ ਦੇ ਇਲਜ਼ਾਮ ਲਾਏ। ਅਨਫੋਰਚੂਨੇਟਲੀ ਪ੍ਰਾਈਮ ਮਿਨਿਸਟਰ ਸਾਹਿਬ ਦਾ ਇਸ ਲੈਵਲ ਤੇ ਕਹਿਣਾ, ਮੇਰਾ ਖਿਆਲ ਹੈ ਕਿ ਉਹਨਾਂ ਨੇ ਪੂਰੇ ਮਸਲੇ ਨੂੰ ਅੰਡਰਸਟੈਂਡ ਨਹੀਂ ਕੀਤਾ। ਉਹਨਾਂ ਦੀ ਆਪਣੀ ਸਟੇਟ ਗੁਜਰਾਤ ਵਿੱਚ ਵੀ ਕਾਨੂੰਨ ਹੈ, ਕੋਈ ਵੀ ਨਾਨ ਗੁਜਰਾਤੀ ਬਿਨਾਂ ਕਿਸੇ ਸ਼ਰਤਾਂ ਪੂਰੀਆਂ ਕੀਤੇ ਉੱਥੇ ਜ਼ਮੀਨ ਦਾ ਮਾਲਕ ਨਹੀਂ ਬਣ ਸਕਦਾ, ਉੱਥੇ ਵੋਟਰ ਨਹੀਂ ਬਣ ਸਕਦਾ, ਉੱਥੇ ਉਹ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਔਰ ਇਕੱਲਾ ਗੁਜਰਾਤ ਨਹੀਂ, ਹੁਣ ਉੱਤਰਾਖੰਡ ਵਿੱਚ ਵੀ ਬੀਜੇਪੀ ਨੇ ਇਹ ਲਾਅ ਬਣਾ ਦਿੱਤਾ। ਪੰਜਾਬ 'ਚ ਅਸੀਂ ਇਸ ਕਰਕੇ ਲਾਅ ਮੰਗ ਰਹੇ ਹਾਂ ਕਿਉਂਕਿ ਸਾਡੇ 3 ਕਰੋੜ ਆਬਾਦੀ ਚੋਂ ਅਪਰੋਕਸੀਮੇਟਲੀ 70-75 ਲੱਖ ਸਾਡਾ ਜਿਹੜਾ ਪੰਜਾਬੀ ਆ, ਉਹ ਵਿਦੇਸ਼ਾਂ ਵਿੱਚ ਜਾ ਚੁੱਕਾ ਵਾ। ਸਾਡਾ ਆਇਡੈਂਟੀਟੀ ਕ੍ਰਾਈਸਿਸ ਹੋ ਰਿਹਾ ਵਾ, ਸਾਡੀ ਆਬਾਦੀ ਸ਼ਿਫਟ ਹੋ ਰਹੀ ਆ ਬਹੁਤ ਵੱਡੇ ਲੈਵਲ ਤੇ। ਅਗਰ ਅਸੀਂ ਬਿਨਾਂ ਸ਼ਰਤ ਤੋਂ, ਬਿਨਾਂ ਕੰਡੀਸ਼ਨਸ, ਰੈਂਡਮਲੀ ਧੜਾ ਧੜ ਕਰਕੇ ਇੱਥੇ ਲੋਕਾਂ ਨੂੰ ਪੰਜਾਬ ਵਿੱਚ ਆ ਕੇ ਆਉਣ ਦਿੱਤਾ, ਉਹ ਸਾਡੀਆਂ ਨੌਕਰੀਆਂ ਖਾ ਜਾਣਗੇ। ਔਰ ਸਾਡੀ ਜਿਹੜੀ ਆਇਡੈਂਟੀਟੀ ਆ, ਪੰਜਾਬ ਇੱਕ ਇਹੋ ਜਿਹੀ ਸਟੇਟ ਆ ਜਿੱਥੇ ਸਿੱਖ ਇਕੱਲੀ ਇੱਕ ਪੰਜਾਬ ਦੇ ਵਿੱਚ ਮੈਜੋਰਿਟੀ 'ਚ ਨੇ। ਹੌਲੀ ਹੌਲੀ ਸਾਡੀ ਪੱਗ ਵੀ ਗਾਇਬ ਹੋ ਜਾਊਗੀ, ਸਾਡੀ ਜ਼ੁਬਾਨ ਵੀ ਗਾਇਬ ਹੋ ਜਾਊ, ਸਾਡਾ ਸੱਭਿਆਚਾਰ ਵੀ ਗਾਇਬ ਹੋ ਜਾਊਗਾ। ਇਹ ਮੈਂ ਐਗਜ਼ੈਕਟਲੀ ਕਿਹਾ ਔਰ ਮੈਂ ਆਪਣੇ ਬਿਆਨ ਤੇ ਖੜਾ ਵਾਂ।
ਮੈਂ ਫਿਰ ਕਹਿਣਾ ਚਾਹੁੰਦਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਹੁਣ ਉੱਤਰਾਖੰਡ ਦੀ ਤਰਜ਼ ਤੇ ਇੱਕ ਕਾਨੂੰਨ ਬਣਾਉਣਾ ਚਾਹੀਦਾ ਵਾ, ਜਿਹਦੇ 'ਚ ਕੋਈ ਵੀ ਗੈਰ ਪੰਜਾਬੀ ਆਵੇ, ਉਹ ਸ਼ਰਤਾਂ ਪੂਰੀਆਂ ਕਰੇ, ਉਹ ਜੀ ਸਦਕੇ ਇੱਥੇ ਰਵੇ, ਉਹ ਵੋਟਰ ਬਣੇ, ਨੌਕਰੀ ਕਰੇ, ਪਰ ਜਦ ਤੱਕ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ, ਉਹ ਪੈਸੇ ਕਮਾਵੇ, ਆਪਣੇ ਪਰਿਵਾਰ ਪਾਲੇ, ਉਹ ਪੱਕੇ ਤੌਰ ਤੇ ਨਾਗਰਿਕ ਨਹੀਂ ਬਣਨਾ ਚਾਹੀਦਾ।